ਕੇ ਮੈਨੂੰ ਪਤਾ ਲੱਗ ਗਿਆ ਅਸਲ 'ਚ ਇਹ ਚੀਜ਼ਾਂ ਦੀ ਸੱਚਾਈ ਕੀ ਹੈ। ਜਦੋਂ ਪੁਲਿਸ ਅੱਗੇ ਬੰਦਾ ਜਾਂਦਾ ਹੈ ਨਾ, ਤੇ ਭਾਜੀ ਜਿਹੜਾ ਬੰਦਾ ਇਹੋ ਜਿਹਾ ਗੈਂਗਸਟਰ ਹੈ ਭਾਜੀ, ਉੱਥੇ ਜਾ ਕੇ ਐਵੇਂ ਬਹਿ ਜਾਂਦਾ ਹੈ, ਰੱਬ ਯਾਦ ਆ ਜਾਂਦਾ ਇਹਨਾਂ ਦੇ ਵੀ। ਬਾਹਰ ਭਾਜੀ ਰੱਬ ਨਹੀਂ ਯਾਦ ਹੁੰਦਾ ਹੈਗਾ।
ਗੈਂਗਸਟਰਾਂ ਨੂੰ ਉੱਥੇ ਜਾ ਕੇ ਰੱਬ ਵੀ ਯਾਦ ਆਇਆ।
ਬਾਹਰ ਇਹਨਾਂ ਨੂੰ ਰੱਬ ਨਹੀਂ ਯਾਦ ਹੁੰਦਾ ਹੈਗਾ।
ਹੂੰ।
ਬਾਹਰ ਮੈਨੂੰ ਵੀ ਰੱਬ ਯਾਦ ਨਹੀਂ ਸੀ, ਪਰ ਲੇਕਿਨ ਭਾਜੀ ਪੁਲਿਸ ਅੱਗੇ ਜਾ ਕੇ ਰੱਬ ਯਾਦ ਆ ਜਾਂਦਾ ਬੰਦੇ ਨੂੰ, ਕਿਉਂਕਿ ਉਹ ਸੱਚਾਈ ਹੁੰਦੀ ਹੈ। ਜਿਹੜੀ ਇਹ ਲਾਈਫ ਹੈ ਝੂਠੀ ਹੈ। ਇਹ ਚਮਕ ਦਮਕ ਲੱਗਦੀ ਹੈ ਕਿ ਹਾਂ ਜੀ ਸਾਡੀ ਬਦਮਾਸ਼ੀ ਹੈ, ਸਾਡੇ ਤੋਂ ਲੋਕ ਡਰਦੇ ਨੇ, ਲੇਕਿਨ ਭਾਜੀ ਨਹੀਂ, ਕੁਛ ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਜਦੋਂ ਪੁਲਿਸ ਆਪਦੀ ਆਈ ਤੇ ਆਉਂਦੀ ਹੈ, ਇੱਕ ਮਿੰਟ 'ਚ ਬੰਦੇ ਨੂੰ ਉਸਦੀ ਔਕਾਤ ਦਿਖਾ ਆਉਂਦੀ ਹੈ। ਫਿਰ ਭਾਜੀ ਮੈਨੂੰ ਅੰਬਾਲਾ ਜੇਲ੍ਹ ਭੇਜਿਆ ਗਿਆ।
ਤੁਸੀਂ ਮਾੜਾ ਜਿਹਾ ਉਹ ਐਲੈਬੋਰੇਟ ਕਰੋ, ਟੌਰਚਰ ਕਿਸ ਤਰੀਕੇ ਨਾਲ ਹੁੰਦਾ ਸੀ?
ਟੌਰਚਰ ਭਾਜੀ ਕਰੰਟ ਲਾਇਆ ਜਾਂਦਾ ਪ੍ਰਾਈਵੇਟ ਪਾਰਟ 'ਤੇ।
ਪ੍ਰਾਈਵੇਟ ਪਾਰਟਸ ਤੇ।
ਬਿਲਕੁਲ। ਅਤੇ ਉੱਥੇ ਸਿੱਧਾ ਕਿਹਾ ਜਾਂਦਾ ਹੈ ਕਿ ਤੈਨੂੰ ਨਾਮਰਦ ਬਣਾ ਦਾਂਗੇ, ਨਹੀਂ ਸਾਨੂੰ ਸੱਚ ਦੱਸ ਦੇ।
ਇਹ ਗੱਲ ਤੁਹਾਨੂੰ ਕਹੀ?
ਬਿਲਕੁਲ ਜੀ, ਕਿ ਤੂੰ ਬੱਚਾ ਨਹੀਂ ਪੈਦਾ ਕਰ ਸਕੇਗਾ। ਅਤੇ ਭਾਜੀ ਉੱਥੇ ਐਸ ਪੀ ਡੀ ਬੈਠੇ ਸੀਗੇ, ਬਿਕਰਮਜੀਤ ਸਿੰਘ ਬਰਾੜ ਬੈਠੇ ਸੀ, ਸ਼ਮਿੰਦਰ ਸਿੰਘ। ਬਟ ਮੈਨੂੰ ਬਿਕਰਮਜੀਤ ਸਿੰਘ ਬਰਾੜ ਨੇ ਬੜੇ ਪਿਆਰ ਨਾਲ ਕਿਹਾ, ਕਹਿੰਦੇ ਵੀ ਤੇਰੀ ਇੱਕੋ ਗਲਤੀ ਹੈ, ਤੂੰ ਇਹਨਾਂ ਦਾ ਦੋਸਤ ਹੈ, ਅਤੇ ਇਹ ਗਲਤੀ ਕੋਈ ਛੋਟੀ ਨਹੀਂ ਹੈ, ਇਹ ਗਲਤੀ ਬਹੁਤ ਵੱਡੀ ਹੈ। ਅਸੀਂ ਮੰਨ ਸਕਦੇ ਹਾਂ ਤੂੰ ਕਿਸੇ ਕੇਸ 'ਚ ਨਹੀਂ ਹੈਗਾ, ਅਸੀਂ ਮੰਨ ਸਕਦੇ ਹਾਂ ਤੂੰ ਕਿਸੇ ਗੱਲ 'ਚ ਨਹੀਂ ਹੈਗਾ, ਲੇਕਿਨ ਤੂੰ ਉਹਨਾਂ ਦਾ ਦੋਸਤ ਹੈ। ਇਹੀ ਚੀਜ਼ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਉਸ ਟਾਈਮ ਅੰਕਿਤ ਭਾਦੂ ਨੇ ਬਹੁਤ ਜ਼ਿਆਦਾ ਮਰਡਰ ਕਰ ਰੱਖੇ ਸੀ। ਇਹ ਤਿੰਨ ਚਾਰ ਸਟੇਟਾਂ ਦਾ ਵਾਂਟਡ ਸੀਗਾ।
ਲਾਰੈਂਸ ਦਾ ਗੈਂਗ ਸਾਰਾ ਹੀ ਚਲਾ ਰਿਹਾ ਸੀ, ਅੰਕਿਤ ਭਾਦੂ ਹੀ ਚਲਾ ਰਿਹਾ।
ਅੰਕਿਤ ਭਾਦੂ ਚਲਾ ਰਿਹਾ ਸੀਗਾ, ਮਤਲਬ ਸਾਰੇ ਮਰਡਰ ਹੀ ਅੰਕਿਤ ਭਾਦੂ ਕਰ ਰਿਹਾ ਸੀ।
ਹਾਂ। ਹੂੰ।
ਇੰਨੇ ਮਰਡਰ ਕਿਸੇ ਨੇ ਲੋਰੈਂਸ ਪਿੱਛੇ ਕੀਤੇ ਵੀ ਨਹੀਂ ਜਿੰਨੇ ਅੰਕਿਤ ਨੇ ਕੀਤੇ ਨੇ।
ਹੂੰ।
ਵੀਹ ਇੱਕੀ ਮਰਡਰ ਕੀਤੇ ਸੀ ਉਹਨੇ।
ਹਾਂ ਵੀ ਚਾਲੀ ਤੋਂ ਵੱਧ ਪਤਾ ਨਹੀਂ ਕਹਿੰਦੇ ਮਾਮਲੇ ਵੀ ਸੀ ਇਸਦੇ।
ਅਤੇ ਬਿਲਕੁਲ ਜੀ ਬਿਲਕੁਲ।
ਹੂੰ।
ਪੁਲੀ ਭਾਜੀ ਪੰਚਕੂਲੇ ਪੁਲਿਸ ਨੇ ਉਹਦਾ ਟਰੈਪ ਲਾਇਆ।
ਹੂੰ।
ਉਹਨੇ ਇਸ ਹਿਸਾਬ ਨਾਲ ਉਹਦੇ ਕੋਲ ਇੰਨੇ ਮਤਲਬ ਮਤਲਬ ਆਪਾਂ ਕਹਿ ਸਕਦੇ ਹਾਂ ਖਤਰਨਾਕ ਹਥਿਆਰ ਸੀਗੇ, ਜਦੋਂ ਉਹਨੇ ਪੰਚਕੂਲਾ ਪੁਲਿਸ 'ਤੇ ਗੋਲੀ ਚਲਾਈ ਨਾ, ਪੰਚਕੂਲਾ ਪੁਲਿਸ ਵੀ ਮਤਲਬ ਸਾਈਡ 'ਤੇ ਹੋ ਲਈ ਸੀ ਅਤੇ ਉੱਥੋਂ ਨਿਕਲ ਲਿਆ ਸੀ।
ਅੰਕਿਤ ਅੰਕਿਤ ਭਾਦੂ ਕੋਲ ਆਟੋਮੈਟਿਕ ਹਥਿਆਰ ਸੀ ਤੁਸੀਂ ਕਹਿ ਰਹੇ ਹੋ, ਖਤਰਨਾਕ ਹਥਿਆਰ।
ਖਤਰਨਾਕ ਹਥਿਆਰ ਸੀਗੇ ਬਹੁਤ ਜ਼ਿਆਦਾ। ਅਤੇ ਪੁਆਇੰਟ ਫੋਰਟੀ ਫਾਈਵ ਦਾ ਪਿਸਟਲ ਸੀਗਾ ਜਿਸ ਨਾਲ ਮਰਡਰ ਹੋਇਆ ਸੀ ਸਾਡਾ।
ਹਾਂਜੀ ਹਾਂਜੀ।
ਪੁਆਇੰਟ ਫੋਰਟੀ ਫਾਈਵ ਦਾ ਪਿਸਟਲ ਭਾਜੀ ਬਹੁਤ ਮਤਲਬ ਬੜਾ ਹਥਿਆਰ ਹੈ, ਡੈਡਲੀ ਵੈਪਨ ਹੈ।
ਹੂੰ ਹੂੰ
ਅਤੇ ਉਹਦੇ ਕੋਲੇ ਥਰਟੀ ਦਾ, ਨਾਈਨ ਦਾ, ਮਤਲਬ ਉਹਦੇ ਕੋਲੇ ਬਹੁਤ ਖਤਰਨਾਕ ਹਥਿਆਰ ਸੀਗੇ ਭਾਜੀ।
ਹੂੰ।
ਬਿਲਕੁਲ। ਅਤੇ ਤਾਂ ਹੀ ਉਹਨੇ ਇੰਨੇ ਮਰਡਰ ਕਰਕੇ ਸੀ ਲਾਰੈਂਸ ਪਿੱਛੇ, ਲਾਰੈਂਸ ਨੇ ਉਹਨੂੰ ਇੰਨੇ ਖਤਰਨਾਕ ਹਥਿਆਰ ਅਵੇਲੇਬਲ ਕਰਵਾ ਰੱਖੇ ਸੀਗੇ।
ਹਥਿਆਰ ਆਉਂਦੇ ਕਿੱਥੋਂ ਸੀ ਇਹਨੂੰ?
ਹਥਿਆਰ ਭਾਜੀ ਇਹ ਆਉਂਦੇ ਆ ਯੂਪੀ ਤੋਂ, ਯੂਪੀ ਬਿਹਾਰ ਤੋਂ ਆਉਂਦੇ ਆ, ਠੀਕ ਹੈ ਭਾਜੀ। ਕ- ਕਈ ਬੰਦੇ ਪਾਕਿਸਤਾਨ ਤੋਂ ਪਾਰੋਂ, ਜਿਵੇਂ ਸਿੱਧੂ ਵਾਲੇ ਆਏ ਸੀਗੇ, ਐਵੇਂ ਵੀ ਆਉਂਦੇ ਆ ਭਾਜੀ।
ਹੂੰ।
ਹੁਣ ਆਪਾਂ ਸਿੱਧੂ ਮੂਸੇ ਵਾਲੇ ਦੇ ਮਰਡਰ 'ਤੇ ਦੇਖਿਆ ਜਾਏ ਭਾਜੀ, ਉਹਨਾਂ ਨੇ ਬਹੁਤ ਬੜੇ ਵੈਪਨ ਮੰਗਾਏ ਹੋਏ ਸੀਗੇ ਭਾਜੀ।
ਪਾਕਿਸਤਾਨ।
ਜਿਹੜੇ ਉਹ ਪਿਸਟਲ ਸੀਗੇ ਨਾ, ਉਹ ਵੀ ਲਾਈਕ ਏ ਕੇ ਫੋਰਟੀ ਸੈਵਨ ਵਰਕ ਕਰਦੇ ਸੀ, ਜਿੱਦਾਂ ਏ ਕੇ ਫੋਰਟੀ ਸੈਵਨ ਵਰਕ ਕਰਦੀ ਹੈ ਨਾ, ਉਹ ਪਿਸਟਲ ਉੱਦਾਂ ਵਰਕ ਕਰਦੇ ਸੀ ਜਿਹੜੇ ਉਹ ਪਿਸਟਲ ਨੇ।
ਹੂੰ। ਹੂੰ।
Because ਹੁਣ ਇਹ ਲਾਈਨ 'ਚ ਰਹਿ ਕੇ ਸਾਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਇਹ ਕਿਹੜਾ ਹਥਿਆਰ ਹੈ ਕਿ ਕਿਵੇਂ ਆ।
ਹੂੰ। ਹੂੰ।
ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਲਾਈਕ ਇੰਨੇ ਖਤਰਨਾਕ ਹਥਿਆਰ ਸੀਗੇ ਜਿਹੜੇ ਸਿੱਧੂ ਨੂੰ ਮਾਰਨ ਲਈ ਆਏ ਸੀ, ਤੇ ਤਾਂ ਕਰਕੇ ਭਾਜੀ ਅ, ਅੰਕਿਤ ਕੋਲੇ ਬਹੁਤ ਖਤਰਨਾਕ ਹਥਿਆਰ ਸੀਗੇ।
ਹੂੰ।
ਤਾਂ ਹੀ ਤਾਂ ਭਾਜੀ ਮਤਲਬ ਸਾਡੇ ਕੇਸ ਵਾਲਾ ਜਿਹੜਾ ਸੁਨਿਆਰਾ ਸੀ, ਉਹ ਇੱਕ ਗੋਲੀ 'ਚ ਹੀ ਮਰ ਗਿਆ।
ਹੂੰ।
ਮਤਲਬ ਇੱਕ ਗੋਲੀ।
ਇੱਕ ਗੋਲੀ ਦੇ 'ਚ ਹੀ ਖਤਮ ਹੋ ਗਿਆ।
ਹਾਂ, ਉਹ ਤਾਂ ਚਲੋ ਬਾਅਦ 'ਚ ਅ- ਅਕਸ਼ੇ ਉਕਸ਼ੇ ਹੋਰਾਂ ਨੇ ਉਹਦੇ ਹੋਰ ਗੋਲੀਆਂ ਮਾਰਤੀਆਂ, ਲੇਕਿਨ ਜੋ ਮੈਂ ਚ- ਮਤਲਬ ਜਿਹੜਾ ਕੇਸ ਦਾ ਚਲਾਨ ਹੁੰਦਾ, ਜੋ ਮੈਂ ਉਹਦੇ 'ਚ ਪੋਸਟਮਾਰਟਮ ਰਿਪੋਰਟ ਪੜ੍ਹੀ ਹੈ, ਲਾਈਕ ਜਿਹੜਾ ਉਹਦੇ ਫਾਇਰ ਵੱਜਿਆ ਨਾ ਦਿਲ 'ਚ ਪੁਆਇੰਟ ਫੋਰਟੀ ਫਾਈਵ ਦਾ, ਉਹਨੇ ਬਰਸਟ ਕਰਤਾ ਉਹਦਾ ਦਿਲ ਇੱਕ ਸੌ ਸੰਤਾਲੀ ਟੁਕੜਿਆਂ 'ਚ।
ਹੂੰ। ਹੂੰ।
ਇੰਨਾ ਖਤਰਨਾਕ ਹਥਿਆਰ ਸੀ ਪੁਆਇੰਟ ਫੋਰਟੀ ਫਾਈਵ, ਜਿਸ ਨਾਲ ਅੰਕਿਤ ਨੇ ਸੁਨਿਆਰੇ ਨੂੰ ਗੋਲੀ ਮਾਰੀ ਸੀ।
ਦਿਲ। ਹੂੰ। ਤੁਸੀਂ ਅੰਕਿਤ ਭਾਦੋ ਨੂੰ ਮਿਲੇ ਸੀ ਕਦੇ?
ਮਿਲਿਆ ਸੀ।
ਦੋਸਤ ਸੀ ਤੁਹਾਡੇ?
ਨਹੀਂ, ਦੋਸਤ ਦੋਸਤ ਹੀ ਕਹਿ ਸਕਦੇ ਹੋ ਭਾਜੀ, ਜਦੋਂ ਮਿਲਿਆ ਸੀ ਮੈਂ ਕਈ ਵਾਰ, ਬਟ ਇਹ ਨਹੀਂ ਹੈਗਾ ਕਿ ਮੈਂ ਉਹਦੇ ਬਹੁਤ ਨੇੜੇ ਸੀ।
ਕਈ ਵਾਰੀ ਮਿਲੇ ਸੀ? ਅੱਛਾ।
ਮੈਂ ਭਾਜੀ ਚੰਡੀਗੜ੍ਹ ਰਹਿੰਦਾ ਸੀ ਤੇ ਅ, ਅਸਲ 'ਚ ਮੇਰੇ ਕੋਲ ਉੱਥੇ ਨਾ ਪੂਰਾ ਫਲੋਰ ਸੀਗਾ, ਮੇਰੇ ਕੋਲ ਤਿੰਨ ਕਮਰੇ ਸੀਗੇ, ਤੇ ਇਹ ਇਹਨੂੰ ਭਾਜੀ ਨਵ ਨੇ ਦੋ ਵਾਰ ਮੇਰੇ ਕੋਲ ਰਹਿਣ ਲਈ ਭੇਜਿਆ ਸੀ।
ਹੂੰ। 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 ਅੰਕਿਤ ਭਾਦੋ ਨੂੰ।
ਹਾਂਜੀ। ਤੇ ਭਾਜੀ ਮੈਨੂੰ ਵੀ ਸ਼ੁਰੂ 'ਚ ਪਹਿਲਾਂ ਐਂ ਲੱਗਦਾ ਸੀ ਇਹ ਲਾਈਨ 'ਚ ਬੜੀ ਚਮਕ ਦਮਕ ਹੈ, ਲੈ
ਬੜੀ ਚੜ੍ਹਾਈ। ਤੁਹਾਨੂੰ ਲੱਗਦਾ ਹੋਣਾ ਵੀ ਅੰਕਿਤ ਭਾਦੋ, ਜਿਹਦਾ ਉਸ ਟਾਈਮ ਇੰਨਾ ਨਾਮ ਸੀਗਾ, ਜਿਹੜਾ ਮੇਨ ਮੇਨ ਗੈਂਗਸਟਰ ਸੀ ਉਸ ਸਮੇਂ ਦਾ, ਵੀ ਉਹ ਤੁਹਾਡੇ ਕੋਲ ਆ ਕੇ ਰਹਿ ਰਿਹਾ, ਤੁਹਾਨੂੰ ਤਾਂ ਐਂ ਲੱਗਦਾ ਹੋਣਾ ਵੀ ਮੇਰੇ ਤਾਂ ਚੜਾ ਮੈਂ ਤਾਂ ਕੋਈ ਰੋਕ ਮੇਰਾ ਕੋਈ ਕੀ ਕਰ ਮੈਂ ਤਾਂ ਕੋਈ ਰੋਕ ਹੀ ਨਹੀਂ ਸਕਦਾ।
ਕਿ ਮੈਂ ਆਉਣਾ ਮੈਂ ਹਾਂ, ਕਿ ਉਹ ਮੈਨੂੰ ਮਿਲਦਾ, ਮੇਰੇ ਕੋਲ ਆ ਕੇ ਰਹਿੰਦਾ ਹੈ, ਮੇਰਾ ਕੋਈ ਕੀ ਕਰ ਲੇਗਾ। ਸਾਨੇ ਨਾ ਭਾਜੀ ਤੁਹਾਨੂੰ ਗੱਲ ਦੱਸਦਾ, ਸਾਨੇ ਭਾਜੀ ਨੇ ਇੱਕ ਫੋਟੋ ਖਿਚਾ ਰੱਖੀ ਸੀ ਪਿਸਟਲ ਚੱਕ ਕੇ ਮੈਨੇ ਤੇ ਨਵ ਨੇ। ਉਹ ਜਦੋਂ ਪੁਲਿਸ ਨੇ ਦੇਖੀ ਨਾ, ਤੇ ਮੈਨੂੰ ਖੁਦ ਐਸ ਐਚ ਓ ਸ਼ਮਿੰਦਰ ਸਿੰਘ ਪਟਿਆਲੇ ਸੀ ਆਈ, ਉਹਨਾਂ ਨੇ ਕਿਹਾ, ਕਹਿੰਦੇ ਬਾਹਰ ਤਾਂ ਸਾਲਿਓ ਤੁਹਾਡੇ ਰੱਬ ਵੀ ਯਾਦ ਨਹੀਂ ਹੁੰਦਾ ਹਨਾ। ਤੇ ਉਹ ਗੱਲ ਸੱਚੀ ਹੈ ਭਾਜੀ, ਬਾਹਰ ਰੱਬ ਨਹੀਂ ਯਾਦ ਹੁੰਦਾ, ਲੇਕਿਨ ਉਹ ਕਾਲ ਕੋਠੜੀ 'ਚ ਨਾ ਭਾਜੀ ਬੰਦਾ ਰੱਬ ਨੂੰ ਹੀ ਧਿਆਉਂਦਾ ਕਿ ਮੇਰਾ ਹੋਰ ਟੌਰਚਰ ਨਾ ਹੋਏ, ਕਿ ਮੈਂ ਬਚ ਜਾਂ। ਤੇ ਭਾਜੀ ਉਸ ਤੋਂ ਬਾਅਦ ਜਦੋਂ ਮੈਂ ਜੇਲ੍ਹ ਚਲਾ ਜਾਂਦਾ ਨਾ, ਪਹਿਲੇ ਦੋ ਤਿੰਨ ਮਹੀਨੇ ਤਾਂ ਐਂ ਲੰਘਦੇ ਆ ਕਿ ਹਾਂ ਮੇਰੀ ਬੇਲ ਹੋ ਜਾਣੀ ਹੈ, ਮ, ਘਰੋਂ ਵੀ ਮੈਂ ਭਾਜੀ ਇਕੱਲਾ ਇਕੱਲਾ ਆ, ਲਾਈਕ ਮੇਰੇ ਕੋਈ ਭੈਣ ਭਰਾ ਨਹੀਂ ਹੈਗਾ, ਕਿ ਘਰ ਦੇ ਵੀ ਪੈ ਆ ਰਹੇ ਨੇ, ਕਿ ਬੇਲ ਹੋ ਜਾਣੀ ਹੈ, ਕਿ ਮੇਰਾ ਕਿਹੜਾ ਕੋਈ ਐਡਾ ਰੋਲ ਹੈ।
ਹੋ ਜਾਣੀ ਹੈ। ਹੂੰ। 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 ਹੂੰ।
ਲੇਕਿਨ ਭਾਜੀ ਜਦੋਂ ਤਿੰਨ ਕੁ ਮਹੀਨੇ ਲੰਘਦੇ ਆ, ਮੈਨੂੰ ਪਤਾ ਲੱਗਦਾ ਹੈ ਕਿ ਇਸ ਮਰਡਰ ਦੀ ਅਸਲ 'ਚ ਅਸਲੀਅਤ ਕੀ ਹੈ, ਕਿ ਇਸ ਮਰਡਰ 'ਚ ਤਾਂ ਐਡੇ ਐਡੇ ਬੜੇ ਗੈਂਗਸਟਰ ਇਨਵੋਲਵ ਨੇ, ਜੱਜ ਫਾਈਲ ਚੱਕਣ ਤੋਂ ਪਹਿਲਾਂ ਸੌ ਵਾਰ ਸੋਚੇਗਾ।
ਹੂੰ। ਅੱਛਾ। ਹੂੰ।
ਚਾਹੇ ਮੇਰਾ ਰੋਲ ਇਕੱਲਾ ਇੱਕ ਸੌ ਵੀਹ ਬੀ 'ਚ ਹੈ, ਪਲੈਨਿੰਗ 'ਚ ਹੈ, ਮੈਂ ਮਰਡਰ 'ਚ ਨਹੀਂ ਹੈਗਾ, ਮੈਂ ਮੌਕੇ 'ਤੇ ਨਹੀਂ ਹੈਗਾ, ਚਾਹੇ ਮੇਰਾ ਇੱਕ ਸੌ ਵੀਹ ਬੀ 'ਚ ਹੈ, ਮੈਂ ਦੂਰ ਬੈਠਾ ਸੀ, ਲੇਕਿਨ ਪੁਲਿਸ ਨੇ ਰੋਲ ਤਾਂ ਜੋੜਤਾ ਨਾ ਕਿ ਫੋਨ 'ਤੇ ਇਹਦੀ ਗੱਲ ਹੁੰਦੀ ਸੀ ਉਹਨਾਂ ਨਾਲ, ਕਿ ਇਹਨੇ ਰਖਵਾਇਆ ਉੱਥੇ।
ਹੂੰ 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 ਹੂੰ
ਬਟ ਭਾਜੀ ਤਿੰਨ ਮਹੀਨੇ ਜਦੋਂ ਲੰਘੇ ਨਾ, ਮੇਰੇ ਕੋਲ ਫੋਨ ਵੀ ਸੀ ਭਾਜੀ ਜੇਲ੍ਹ 'ਚ, ਮੈਂ ਝੂਠ ਨਹੀਂ ਬੋਲਦਾ, ਅੰਬਾਲਾ ਜੇਲ੍ਹ 'ਚ ਫੋਨ ਖੁੱਲ੍ਹੇ ਚੱਲਦੇ ਸੀ ਭਾਜੀ,
ਤੁਹਾਡੇ ਕੋਲ ਫੋਨ ਵੀ, ਨੈਟ ਵੀ ਚੱਲਦਾ?
ਨੈਟ ਚੱਲਦਾ ਸੀ ਭਾਜੀ, ਨੈਟ ਚੱਲਦਾ ਸੀ, ਬੜਾ ਫੋਨ ਸੀ ਭਾਜੀ, ਸਾਰੀ ਸਾਰੀ ਰਾਤ ਫੋਨ ਚਲਾਉਣਾ, ਸਾਰਾ ਸਾਰਾ ਦਿਨ ਫੋਨ ਚਲਾਉਣਾ।
ਨੈਟ ਵੀ ਚੱਲਦਾ ਸੀ।
ਲੇਕਿਨ ਭਾਜੀ ਉਸ ਜੇਲ੍ਹ 'ਚ ਰਹਿ ਕੇ ਨਾ, ਜਦੋਂ ਮੈਨੂੰ ਹੋਰ ਗੈਂਗਸਟਰ ਮਿਲਣ ਲੱਗ ਗਏ, ਜਿਨ੍ਹਾਂ ਨੇ ਭਾਜੀ ਹਰਿਆਣੇ ਦੇ ਐਸੇ ਐਸੇ ਗੈਂਗਸਟਰ ਜਿਨ੍ਹਾਂ ਨੇ ਆਪਣੇ ਹੱਥੀਂ ਪੱਚੀ ਪੱਚੀ ਤੀਹ ਤੀਹ ਮਰਡਰ ਕਰ ਰੱਖੇ ਸੀ, ਤੇ ਹਾਂਜੀ, ਤੇ ਭਾਜੀ ਉਹਨਾਂ ਨੂੰ ਹੋ ਗਏ ਸੀ ਅੰਦਰ ਸੱਤ ਅੱਠ ਸਾਲ, ਜਿਵੇਂ ਸਜ਼ਾ ਹੋਈ ਹੋਈ ਸੀ ਕੁਛ।
ਪੱਚੀ ਪੱਚੀ ਤੀਹ ਤੀਹ। ਹੂੰ
ਭਾਜੀ ਉਹ ਬੰਦੇ ਸੱਚਾਈ ਦੱਸਦੇ ਨੇ, ਉਹ ਬੰਦਿਆਂ ਦੀ ਜਿਹੜੀ ਉਮਰ ਹੈ ਨਾ, ਤੇ ਉਹ ਬੰਦਿਆਂ ਦਾ ਜਿਹੜਾ ਐਕਸਪੀਰੀਅੰਸ ਹੋ ਜਾਂਦਾ ਜਾਂ ਜੋ ਉਹ ਬੰਦੇ ਦੀਆਂ ਜਿਹੜੀਆਂ ਉਹਨਾਂ ਬੰਦਿਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਭਾਜੀ, ਉਹ ਅਸਲ ਸੱਚਾਈ ਦੱਸਦੀਆਂ ਨੇ ਕਿ ਗੈਂਗਸਟਰ ਹੁੰਦਾ ਕੀ ਹੈ।
ਹੂੰ
ਭਾਜੀ ਗੈਂਗਸਟਰ ਨੇ ਮਰਡਰ ਕਰਤਾ, ਉਹਨੂੰ ਵੀਹ ਸਾਲ ਸਜ਼ਾ ਹੋ ਗਈ, ਉਸੇ ਦਿਨ ਹੀ ਮਰ ਗਿਆ,
ਹੂੰ ਖਤਮ ਹੋ ਗਿਆ।
ਖਤਮ ਹੋ ਗਿਆ ਭਾਜੀ। ਭਾਜੀ ਜਿਸ ਦਿਨ ਵੀਹ ਸਾਲ ਸਜ਼ਾ ਹੁੰਦੀ ਹੈ ਨਾ ਕਿਸੇ ਨੂੰ, ਇੱਕ ਮਹੀਨਾ ਰੋਟੀ ਨਹੀਂ ਖਾਂਦਾ ਉਹ ਬੰਦਾ।
ਹੂੰ
ਮੈਂ ਜੇਲ੍ਹ 'ਚ ਦੇਖਿਆ, ਉਹ ਬੰਦਾ ਰੋਟੀ ਪਾਣੀ ਵੀ ਚੱਜ ਨਾਲ ਛੱਡ ਦਿੰਦਾ। ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਨੇ ਮਰਡਰ 'ਚ, ਮਰਡਰ 'ਚ ਤਾਂ ਪਤਾ ਹੀ ਹੈ ਵੀਹ ਸਾਲ ਸਜ਼ਾ ਹੋਣੀ ਹੈ, ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਆ ਨਾ, ਉਹਦੇ ਰੰਗ ਭੋੜ ਜਾਂਦੇ ਆ।
ਹੂੰ।
ਤੇ ਮੈਂ ਵੱਡੇ ਵੱਡੇ ਗੈਂਗਸਟਰਾਂ ਦੇ ਦੇਖਿਆ, ਉੱਥੇ ਮੋਨੂ ਰਾਣਾ ਗੈਂਗ ਹੈ ਹਰਿਆਣੇ ਦੀ, ਉਹਨਾਂ ਸਾਰਿਆਂ ਨੂੰ ਵੀਹ ਬੰਦੇ ਸੀਗੇ, ਉਹਨਾਂ ਨੇ ਇੱਕ ਮਰਡਰ ਕੀਤਾ ਹੋਇਆ ਸੀ ਉੱਥੇ, ਉਹਨਾਂ ਸਾਰਿਆਂ ਨੂੰ ਸਜ਼ਾ ਹੋਈ ਸੀ। ਭਾਜੀ ਰੰਗ ਉੜ ਗਏ ਸੀ ਉਹਨਾਂ ਦੇ, ਗੱਲਾਂ ਬਦਲ ਗਈਆਂ ਸੀ ਉਹਨਾਂ ਦੀਆਂ।